ਨਸ਼ਾ ਤਸਕਰਾਂ ਦੇ ਖਿਲਾਫ ਇੱਕ ਇੱਕ ਮੁਹਿੰਮ ਜਿਹੜੀ ਆ ਉਹ ਚਲਾ ਰਹੀ ਆ ਤਾਂ ਕਿ ਪੰਜਾਬ ਚੋਂ ਨਸ਼ਿਆਂ ਦੇ ਇਸ ਕਾਰੋਬਾਰ ਨੂੰ ਔਰ ਨਸ਼ਾ ਤਸਕਰੀ ਨੂੰ ਨਸ਼ੇ ਨੂੰ ਬਿਲਕੁਲ ਖਤਮ ਕੀਤਾ ਜਾਵੇ ਔਰ ਇਸ ਬਾਬਤ ਪੰਜਾਬ ਸਰਕਾਰ ਨੇ तमाम ਜਿੰਨਾਂ ਇਨਕ੍ਰੋਚਮੈਂਟ ਸੀ ਇਲੀਗਲ ਤਰੀਕੇ ਨਾਲ ਨਸ਼ਿਆਂ ਦੇ ਕਾਰੋਬਾਰ ਦੇ ਪੈਸੇ ਨਾਲ ਲੋਕਾਂ ਨੇ ਜਿਹੜੇ Empire ਖੜੇ ਕੀਤੇ ਸੀ ਬਿਲਡਿੰਗਾਂ ਬਣਾਈਆਂ ਸੀ ਘਰ ਬਣਾਏ ਸੀ ਉਹਨਾਂ ਨੂੰ ਵੀ ਤੋੜਿਆ ਉਹਨਾਂ ਦੀ ਡਿਮੋਲਿਸ਼ਨ ਕੀਤੀ ਔਰ ਸਖਤੀ ਤੋਂ ਪਿਛਲੇ 2 ਹਫ਼ਤਿਆਂ ਤੋਂ ਸਰਕਾਰ ਲਗਾਤਾਰ ਇਸ ਕੈਂਪੇਨ ਨੂੰ ਚਲਾ ਰਹੀ ਹੈ ਤਾਂਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਜਿਹੜਾ ਮੈਂ ਅੱਜ ਤੁਹਾਡੇ ਰਾਹੀਂ ਮੀਡੀਆ ਦੇ ਸਾਥੀਆਂ ਰਾਹੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਅੱਜ ਜਦੋਂ ਆਮ ਆਦਮੀ ਪਾਰਟੀ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਲੜਾਈ ਲੜ ਰਹੀ ਹੈ ਉਸ ਮੌਕੇ ਤੇ ਪੰਜਾਬ ਚ ਕਈ ਸਾਲ ਸੱਤਾ ਚ ਰਹੀ ਕਾਂਗਰਸ ਜਿਨ੍ਹਾਂ ਤੇ ਕਈ ਅਲੀਗੇਸ਼ਨ ਵੀ ਲੱਗਦੇ ਆ ਉਸ ਉਹ ਕਾਂਗਰਸ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਰਾਹੀਂ ਨਸ਼ਾ ਖਤਮ ਕਰਨ ਦੀ ਸੁਮਹਿਮ ਨੂੰ ਜਿਹੜਾ ਹੈ ਰੋਕਣ ਦੀ ਸਾਜ਼ਿਸ਼ ਰਚ ਰਹੀ ਆ ਸਾਜ਼ਿਸ਼ ਇਹ ਬੜਾ ਇੰਪੋਰਟੈਂਟ ਵਿਸ਼ਾ ਹੈ ਬੜਾ ਇੰਪੋਰਟੈਂਟ ਪੁਆਇੰਟ ਹੈ ਕਿ ਪੰਜਾਬ ਕਾਂਗਰਸ ਜਿਹੜੀ ਆ ਪੰਜਾਬ ਸਰਕਾਰ ਦੀ ਨਸ਼ਾ ਖਤਮ ਕਰਨ ਦੀ ਮੋਹਮ ਨੂੰ ਕੋਰਟ ਤੇ ਰਾਹੀਂ ਰੋਕਣਾ ਚਾਹੁੰਦੀ ਆ ਔਰ ਉਹਦੇ ਲਈ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਇੱਕ ਪੀਪਲਸ ਵੈਲਫੇਅਰ ਸੁਸਾਇਟੀ ਆ ਇੱਕ ਆਰਗੇਨਾਈਜੇਸ਼ਨ ਆ ਪੀਪਲਸ ਵੈਲਫੇਅਰ ਸੁਸਾਇਟੀ ਜਿਨੇ ਨਸ਼ਾ ਖਤਮ ਕਰਨ ਦੀ ਪੰਜਾਬ ਸਰਕਾਰ ਦੀ ਮੋਹਮ ਦੇ ਖਿਲਾਫ ਹਾਈ ਕੋਰਟ 'ਚ ਇੱਕ ਪਟੀਸ਼ਨ ਪਾਈ ਔਰ ਉਸ ਜਿਹੜੀ ਪਟੀਸ਼ਨ ਪਾਉਣ ਵਾਲੀ ਏਜੰਸੀ ਹੈ ਜੋ ਸੰਸਥਾ ਹੈ ਉਹ ਸੰਸੰਚ ਚੁਣਉਣ ਵਾਲੇ ਕੱਟੜ ਕਾਂਗਰਸੀਆ ਕੱਟੜ ਚਾਹੇ ਉਹ ਕਮਰ ਰਜਿੰਦਰ ਸਿੰਘ ਹੋਵੇ ਚਾਹੇ ਉਹ ਕਮਰ ਕਮਰਪਾਲ ਸਿੰਘ ਹੋਵੇ ਚਾਹੇ ਉਹਨਾਂ ਦੀ ਨੋ ਹੋਵੇ ਇਹ तमाम ਲੋਕ ਜਿਨ੍ਹਾਂ ਦੀ ਪੀਪਲਸ ਵੈਲਫੇਅਰ ਸੁਸਾਇਟੀ ਆ ਜਿਹੜੀ ਨਸ਼ਿਆਂ ਦੀ ਮੋਹਿਮ ਨੂੰ ਰੋਕਣ ਵਾਸਤੇ ਹਾਈ ਕੋਰਟ ਗਈ ਆ ਇਹ ਕੱਟੜ ਕਾਂਗਰਸੀਆ ਔਰ ਇਹਦਾ ਸਬੂਤ ਲੈ ਕੇ ਅੱਜ ਮੈਂ ਤੁਹਾਡੇ ਸਾਹਮਣੇ ਆਇਆ ਜਿਹੜਾ ਕਮਰ ਰਜਿੰਦਰ ਸਿੰਘ ਹੈ ਉਹਦੀ ਇਹ ਫੋਟੋ ਰਾਹੁਲ ਗਾਂਧੀ ਨਾਲ ਹੈ ਰਾਹੁਲ ਗਾਂਧੀ ਨਾਲ ਔਰ ਉਹਨਾਂ ਨੇ ਆਹ ਫੋਟੋ ਨਾਲ ਦੀ ਕੈਪਟਨ ਮਰਿੰਦਰ ਸਿੰਘ ਜਦੋਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਸਾਹਿਬ ਤੋਂ ਸੀ ਔਰ ਜਦੋਂ ਮੁੱਖ ਮੰਤਰੀ ਸੀ ਉਸ ਟਾਈਮ ਕਮਰ ਰਜਿੰਦਰ ਸਿੰਘ ਕਮਰਪਾਲ ਸਿੰਘ ਇਹਨਾਂ ਦੀਆਂ ਫੋਟੋਆਂ ਕਾਂਗਰਸ ਦੇ ਸਭ ਤੋਂ ਵੱਡੇ ਲੀਡਰਾਂ ਨਾਲ ਇਹ ਕਮਰਪਾਲ ਹੈ ਔਰ ਈਵਨ ਈਵਨ ਇਹ ਸਾਰੀਆਂ ਫੋਟੋਆਂ ਜਿਹੜੀਆਂ ਹਨ ਕਮਰਜਿੰਦਰ ਸਿੰਘ ਨੇ ਆਪਣੀ ਵੈਬਸਾਈਟ ਤੇ ਆਪਣੀ ਸੋਸ਼ਲ ਮੀਡੀਆ ਸਾਈਟ ਤੇ ਸ਼ੇਅਰ ਕੀਤੀਆਂ ਚਾਹੇ ਰਾਹੁਲ ਗਾਂਧੀ ਹੋਵੇ ਕਾਂਗਰਸ ਦੇ ਸਾਬਕਾ ਪ੍ਰਧਾਨ ਔਰ ਲੀਡਰ ਆਫ اپੋਜੀਸ਼ਨ ਲੋਕਸਭਾ ਚਾਹੇ ਕੈਪਟਨ ਬਰਿੰਦਰ ਸਿੰਘ ਹੋਣ ਚਾਹੇ ਉਸ ਟਾਈਮ ਦੇ ਤਮਾਮ ਕਾਂਗਰਸ ਦੇ ਅਜ ਦੇ ਨੇਤਾ ਔਰ ਉਸ ਟਾਈਮ ਦੇ ਨੇਤਾ ਹੋਣ ਸਾਰਿਆਂ ਨਾਲ ਪੀਪਲਸ ਜਿਹੜੀ ਵੈਲਫੇਅਰ ਸੁਸਾਇਟੀ ਹੈ ਜਿਹੜੀ ਪੰਜਾਬ ਸਰਕਾਰ ਦੀ ਨਸ਼ਾ ਖਤਮ ਕਰਨ ਦੀ ਮਹਿੰਮ ਦੇ ਖਿਲਾਫ ਹਾਈ ਕੋਰਟ ਚ ਪਟੀਸ਼ਨ ਪਾਈ ਹੈ ਕਿ ਇਹ ਸਵੈਮ ਨੂੰ ਰੋਕਿਆ ਜਾਵੇ ਇਹ ਕਾਂਗਰਸੀ ਲੋਕ ਹਾਈ ਕੋਰਟ ਦੇ ਰਾਹੀਂ ਪੰਜਾਬ ਸਰਕਾਰ ਦੀ ਇਸ ਮਹਿੰਮ ਨੂੰ ਰੋਕਣਾ ਚਾਹੁੰਦੇ ਆ ਇਹ ਅਫਸੋਸਨਾ ਮੈਨੂੰ ਕਹਿਣਾ ਪੈ ਰਿਹਾ ਹਾਲਾਂਕਿ ਜਿਹੜਾ ਪੰਜਾਬ ਸਰਕਾਰ ਨੇ ਜਿੰਨੀ ਵੀ ਹੁਣ ਤੱਕ ਡਿਮੋਲਿਸ਼ਨ ਕੀਤੀ ਆ ਉਹਦੇ ਚ ਲੀਗਲ ਤਰੀਕੇ ਨਾਲ ਚਾਹੇ ਉਹ ਸੋਨੂ son of ਨਿਰਮਲ ਸਿੰਘ ਲੁਧਿਆਣੇ ਦਾ ਕੇਸ ਹੋਵੇ ਜਿਹਨੇ ਰੇਲਵੇ ਦੀ ਜ਼ਮੀਨ ਦੱਬੀ ਹੋਈ ਸੀ ਉਹਨੂੰ ਨੋਟਿਸ ਕੱਢੇ ਗਏ ਚਾਹੇ ਰਾਹੁਲ ਹੰਸ son of ਕੁਲਵੰਤ ਰਾਏ ਹੋਵੇ ਲੁਧਿਆਣੇ ਦਾ ਉਹਨੇ ਜਿਹੜਾ ਆ ਉਥੇ ਲੁਧਿਆਣੇ ਚ ਇਲੀਗਲ ਕੰਸਟਰਕਸ਼ਨ ਕੀਤੀ ਸੀ ਉਹਨੂੰ ਨੋਟਿਸ ਦਿੱਤੇ ਗਏ ਚਾਹੇ ਰਿੰਕੀ ਵਰਸ ਵਾਈਫ ਆਫ ਬਲਬੀਰ ਸਿੰਘ ਹੋਵੇ ਪਟਿਆਲੇ ਦੇ ਚਾਹੇ ਰੂਪਨਗਰ ਦਾ ਆਰਫ ਖਾਨ ਹੋਵੇ ਚਾਹੇ ਲੁਧਿਆਣਾ ਰੂਰਲ ਦਾ ਕੁਲਵੀਰ ਕੌਰ ਹੋਵੇ ਵਾਈਫ ਆਫ ਬਲਵੰਤ ਸਿੰਘ ਜਸਵੀਰ ਸਿੰਘ son of ਸ਼ੀਰਾ ਚਾਹੇ ਜਲੰਧਰ ਰੂਰਲ ਦਾ ਜਸਵੀਰ ਸਿੰਘ ਅਲਿਆਸ ਸ਼ੀਰਾ son of ਦਲਵੀਰ ਸਿੰਘ ਭੋਲੀ ਵਾਈਫ ਆਫ ਰਾਮਪਾਲ ਚਾਹ ਬਠਿੰਡੇ ਦਾ ਸੂਰਜ ਸਿੰਘ ਇਹ तमाम ਲੋਕਾਂ ਨੇ ਇਲੀਗਲ ਤਰੀਕੇ ਨਾਲ ਰੇਲਵੇ ਦੀਆਂ ਪੰਚਾਇਤ ਦੀਆਂ ਪਿੰਡਾਂ ਦੀਆਂ ਸਰਕਾਰੀ ਜ਼ਮੀਨਾਂ ਤੇ ਬਿਲਡਿੰਗਾਂ ਬਣਾਈਆਂ ਸੀ ਔਰ ਉਸ ਬਿਲਡਿੰਗਾਂ ਦੇ ਵਿੱਚ ਨਸ਼ਾ ਤਸਕਰੀ ਨਾਲ ਜਿਹੜਾ ਪੈਸਾ ਕਮਾਇਆ ਸੀ ਉਹ ਪੈਸੇ ਦਾ ਦੁਰਉਪਯੋਗ ਹੋਇਆ ਸੀ ਔਰ ਪੰਜਾਬ ਸਰਕਾਰ ਨੇ ਲੀਗਲ ਤਰੀਕੇ ਨਾਲ ਕਿਉਂਕਿ ਅਸੀਂ ਬਖਸ਼ਣਾ ਨਹੀਂ ਹੈ ਅਸੀਂ ਕਿਸੇ ਨੂੰ ਬਖਸ਼ਣ ਵਾਲੇ ਨਹੀਂ ਜਿਹੜਾ ਨਸ਼ਾ ਤਸਕਰੀ ਨਸ਼ੇ ਵੇਚੂਗਾ ਪੰਜਾਬ 'ਚ ਉਹਦੇ ਖਿਲਾਫ ਸਖਤੀ ਨਾਲ ਸਰਕਾਰ ਕੰਮ ਕਰੂਗੀ ਲੇਕਿਨ ਮੇਰਾ ਬੁਨਿਆਦੀ ਅੱਜ ਮੀਡੀਆ ਦੇ ਰਾਹੀਂ ਕਾਂਗਰਸ ਨੂੰ ਸਵਾਲ ਹੈ ਜਿਹੜੇ ਰਾਹੁਲ ਗਾਂਧੀ 2013 'ਚ ਪੰਜਾਬ 'ਚ ਆ ਕੇ ਕਹਿੰਦੇ ਸੀ ਕਿ 75% ਲੋਕ ਨਸ਼ੇੜੀ ਹੈ ਔਰ ਵਾਰ-ਵਾਰ ਕਾਂਗਰਸ ਦੇ ਨੈਸ਼ਨਲ ਔਰ ਸਟੇਟ ਲੀਡਰਾਂ ਨੇ ਨਸ਼ਿਆਂ ਨਾਲ ਮਰ ਰਹੇ ਪੁੱਤਾਂ ਦੇ ਘਰ ਆ ਕੇ ਅਫਸੋਸ ਕੀਤਾ ਕਿ ਉਹ ਹੁਣ ਆਮ ਆਦਮੀ ਪਾਰਟੀ ਦੀ ਇਸ ਨਸ਼ਾ ਖਤਮ ਕਰਨ ਵਾਲੀ ਮੁਹਿੰਮ ਨੂੰ ਕਿਉਂ ਰੋਕਣਾ ਚਾਹੁੰਦੇ ਆ ਇਹਦਾ ਸਵਾਲ ਕਾਂਗਰਸ ਦਵੇ ਇਹਦਾ ਇਸ ਦਾ ਜਵਾਬ ਰਾਹੁਲ ਗਾਂਧੀ ਦੇਣ ਕਿ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਦੀ ਜਿਹੜੀ ਨਸ਼ਾ ਖਤਮ ਕਰਨ ਦੀ ਇਸ ਜ਼ੋਰਦਾਰ ਮੁਹਿੰਮ ਨੂੰ ਹਾਈ ਕੋਰਟ ਚ ਚੈਲੰਜ ਕਿਉਂ ਕਾਂਗਰਸ ਦੇ ਲੋਕ ਕਰ ਰਹੇ ਆ ਇਹਦੇ ਲਈ ਕਾਂਗਰਸ ਦੀ ਪੰਜਾਬ ਦੀ ਜਿਹੜੀ ਆ ਲੀਡਰਸ਼ਿਪ ਔਰ ਰਾਹੁਲ ਗਾਂਧੀ ਜੀ ਦੇਣ ਕਿਉਂ ਤੁਹਾਡੇ ਰਿਸ਼ਤੇ ਕਮਲ ਰਜਿੰਦਰ ਸਿੰਘ ਨਾਲ ਚਾਹੇ ਕਮਰ ਰਾਹੁਲ ਹੋਵੇ ਚਾਹੇ ਪੀਪਲਸ ਵੈਲਫੇਅਰ ਜਿਹੜੀ ਆਰਗੇਨਾਈਜੇਸ਼ਨ ਹੈ ਜਿਹੜੀ ਪੰਜਾਬ ਸਰਕਾਰ ਦੀ ਨਸ਼ਾ ਖਤਮ ਕਰਨ ਦੀ ਮੋਹਮ ਦੇ ਖਿਲਾਫ ਹਾਈ ਕੋਰਟ ਚ ਰੁਕਾਵਟ ਪੈਦਾ ਕਰ ਰਹੀ ਹੈ ਤੁਸੀਂ ਜਵਾਬ ਦਿਓ ਕਾਂਗਰਸ ਵਾਲਿਓ ਕਿ ਤੁਸੀਂ ਨਹੀਂ ਚਾਹੁੰਦੇ ਪੰਜਾਬ ਚ ਨਸ਼ਾ ਖਤਮ ਹੋਵੇ ਔਰ ਮੈਂ ਦੱਸਣਾ ਚਾਹੁੰਨਾ ਪੰਜਾਬ ਦੇ ਲੋਕੋ ਇਹ ਕਦੀ ਨਹੀਂ ਚਾਹਣਗੇ ਕਾਂਗਰਸ ਕਦੀ ਨਹੀਂ ਚਾਹੂਗੀ ਪੰਜਾਬ ਚ ਨਸ਼ਾ ਖਤਮ ਹੋਵੇ ਕਿਉਂ ਕਿ ਇਹਨਾਂ ਨੇ ਇੱਥੇ ਰਾਜਨੀਤੀ ਕਰਨੀ ਦੇ ਰਾਹੁਲ ਗਾਂਧੀ ਤੋਂ ਲੈ ਕੇ ਚਾਹੇ ਉਸ ਟਾਈਮ ਇਹਨਾਂ ਦੇ ਨੇਤਾ ਕਪਟਨ ਮਰਿੰਦਰ ਸਿੰਘ ਹੋਣ ਜਿਹੜੇ ਕਹਿੰਦੇ ਅਸੀਂ 4 ਹਫਤਿਆਂ ਚ ਗੁਰੂ ਸਾਹਿਬ ਦੀ ਸੌਂ ਖਾ ਕੇ ਕਹਿੰਦੇ ਅਸੀਂ 4 ਹਫਤਿਆਂ ਅੰਦਰ ਨਾ ਚਾ ਖਤਮ ਕਰ ਦਾਂਗੇ ਉਸ ਤੋਂ ਬਾਅਦ ਇਹਨਾਂ ਤੇ આરોਪ ਲੱਗਦੇ ਰਹੇ ਇਹਨਾਂ ਨੇ ਪੈਟਰੋਨ ਨੀਜ਼ ਕੀਤਾ ਨਸ਼ਾ ਡਰਗ ਪੈਡਲਰਸ ਨੂੰ ਇਹਨਾਂ ਨੇ ਬਚਾਇਆ ਨਸ਼ਾ ਤਸਕਰਾਂ ਨੂੰ ਇਹਨਾਂ ਨੇ ਬਚਾਇਆ ਔਰ ਅੱਜ ਜਿਹੜੀ ਤੋਂ ਭਗਵੰਤ ਮਾਨ ਜੀ ਦੀ ਸਰਕਾਰ ਨਸ਼ੇ ਵੇਚਣ ਵਾਲੇ ਨਸ਼ੇ ਕਰਨ ਵਾਲੇ ਡਰਗ ਪੈਡਲਰਸ ਦੇ ਖਿਲਾਫ ਸਖਤ ਕਾਰਵਾਈਆਂ ਕਰ ਰਹੀ ਹੈ ਪੂਰੀ ਸਟੇਟ ਚ ਰੋਜ਼ ਪਰ ਕੈਂਪੇਨ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਕਾਰੋਬਾਰ ਨਾਲ ਬਣਾਏ ਘਰ ਬਿਲਡਿੰਗਾਂ ਤੋੜੀਆਂ ਜਾ ਰਹੀਆਂ ਜਿਹੜੀਆਂ ਇਲੀਗਲ ਤਰੀਕੇ ਨੇ ਬਣਾਈਆਂ ਤੇ ਕਾਂਗਰਸ ਜਿਹੜੀ ਆ ਇਸ ਆਪਣੇ ਨੇਤਾਵਾਂ ਦੇ ਰਾਹੀਂ ਹਾਈ ਕੋਰਟ ਚ ਇਹਨੂੰ ਰੋਕਣਾ ਚਾਹੁੰਦੀ ਆ ਜਦੋਂ ਪੰਜਾਬ ਦੇ ਲੋਕ ਕਦੀ ਮਾਫ਼ ਨਹੀਂ ਕਰਨਗੇ ਸੋ ਮੇਰਾ মিডিਆ ਦੇ ਤੁਹਾਡੇ ਰਾਹੀਂ ਸਾਥੀਆਂ ਦੇ ਰਾਹੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੱਖ ਰੱਖਣਾ ਸੀ ਕਿ ਇਹੋ ਹੀ ਕਾਂਗਰਸੀ ਐ ਜਿਹੜੇ ਸੱਤਾ ਚ ਰਹਿ ਕੇ ਵੀ ਸੱਤਾ 'ਚ ਰਹਿ ਕੇ ਵੀ ਨਸ਼ੇ ਖਤਮ ਨਹੀਂ ਕਰ ਸਕਿਆ ਔਰ ਅੱਜ ਤੋਂ ਆਮ ਆਦਮੀ ਪਾਰਟੀ ਸਰਕਾਰ ਦਾ ਸਫਾਇਆ ਕਰ ਰਹੀ ਹੈ ਤੇ ਝੁਕਾਵਟਾਂ ਪੈਦਾ ਕਰ ਰਿਆ ਕਾਂਗਰਸ ਨਸ਼ਾ ਖਤਮ ਕਰਨ ਦੀ ਕੈਂਪੇਨ 'ਚ ਰੁਕਾਵਟਾਂ ਪੈਦਾ ਕਰ ਰਹੀ ਹੈ ਜਿਹਨੂੰ ਪੰਜਾਬ ਦੇ ਲੋਕ ਮਾਫ ਕਰਨਗੇ ਸੋ ਇਹ ਅਹਿਮ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ ਸਾਰਾ ਜਿਹੜਾ ਡੇਟਾ ਮੇਰੇ ਕੋਲ ਹੈ ਸਰਕਾਰੀ ਤਰੀਕੇ ਨਾਲ ਜਿਹੜੀਆਂ ਕੈਂਪੇਨ ਚਲਾਈ ਆ ਜਿਹੜੀ ਇਨਕ੍ਰੋਚਮੈਂਟ ਡਰਾਈਵ ਚਲਾਈ ਆ ਉਹਦੇ 'ਚ ਨੋਟਿਸ ਪੂਰਾ ਇੱਕ ਲੀਗਲ ਜਿਹੜਾ ਪ੍ਰੋਸੈਸ ਫੋਲੋ ਕੀਤਾ ਗਿਆ باوجود ਜਦੋਂ ਇਹਨਾਂ ਦੇ ਹਿੱਲੇ ਹੁਣ ਪਤਾ ਲੱਗ ਰਿਹਾ ਅੱਜ ਲੋਕ ਜਿਹੜੇ ਲਾਮਬੰਦ ਹੋ ਰਿਹਾ ਭਗਵੰਤ ਮਾਨ ਆਮ ਆਦੀ ਪਾਰਟੀ ਦੇ ਨਾਲ ਹੱਕ ਚ ਖੜ ਰਹੇ ਕਿਉਂਕਿ ਲੋਕ ਦੁਖੀ ਹੈ ਪੰਜਾਬ ਦੇ ਨਛਿਆਂ ਤੋਂ ਉਦੋਂ ਜਦੋਂ ਕੋਈ ਰਸਤਾ ਨਹੀਂ ਦਿਖਿਆ ਜ਼ਮੀਨ ਤੇ ਤੇ ਕੋੜ ਦਾ ਰਾਹ ਲਿਆ ਕਾਂਗਰਸੀਆਂ ਨੇ ਤਾਂਕਿ ਕੋੜ ਦੇ ਰਾਹੀ ਇਸ ਮੂਹ ਇਸ ਮੁਹਿਮ ਨੂੰ ਨਸ਼ਾ ਖਤਮ ਕਰਨ ਦੀ ਮੋਹਮ ਨੂੰ ਕਾਂਗਰਸ ਰੋਕਣਾ ਚਾਹੁੰਦੀ ਹੈ ਮੇਰਾ ਸਖਤ ਇਲਜ਼ਾਮ ਹੈ ਰਾਹੁਲ ਗਾਂਧੀ ਔਰ ਪੰਜਾਬ ਕਾਂਗਰਸ ਇੱਤੇ ਜਵਾਬ ਦੇਵੇ ਕੋ ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤਾਂ ਮੇਰੇ ਨਾਲ ਕਰ ਸਕਦੇ ਆ ਬਹੁਤ ਬਹੁਤ